ਓ ਜੀਜੂ, ਆ ਚਾਬੀ ਦਿਓ ਮੋਟਰਸਾਈਕਲ ਦੀ, ਤੁਹਾਨੂੰ ਮੈਂ ਇੱਕ ਚੀਜ਼ ਕਰਕੇ ਦਿਖਾਉਣਾ ਮੈਂ। ਦਿਓ ਦਿਓ ਦਿਓ, ਮੈਂ ਨਵੀਂ ਚੀਜ਼ ਸਿੱਖੀ ਆ ਅੱਜ ਹੀ, ਤੁਹਾਨੂੰ ਕਰਕੇ ਦਿਖਾਉਣਾ, ਲਿਆਓ। ਨਾ ਮੇਰੇ ਸਾਲਿਆ, ਰਹਿਣ ਦੇ, ਮੈਨੂੰ ਪਤਾ ਹੀ ਆ ਤੂੰ ਕੀ ਪੁੱਠੇ ਪੰਗੇ ਲੈਣੇ ਆ। ਕਿਉਂ ਮੇਰੇ ਮੂੰਹ ਚੋਂ ਗਾਲਾਂ ਕਢਾਵੇਂਗਾ? ਗਾਲ ਲੱਗਣੀ ਮੈਨੂੰ ਹੀ ਆ ਉਹ, ਠੀਕ ਆ ਨਾ? ਕਿਉਂ ਤੂੰ ਘਟੀਆ ਕੰਮ ਕਰਦਾ ਮੈਂ ਰਹਿਣ ਹੀ ਦੇ ਮੋਟਰਸਾਈਕਲ ਨੂੰ, ਆਪਦਾ ਸਾਈਕਲ ਚੱਕ ਲਿਆ, ਮੇਰੇ ਮਗਰ ਮਗਰ ਆ ਜਾ, ਜਾਣਾ ਮੇਰੇ ਨਾਲ, ਨਹੀਂ ਰਹਿਣ ਦੇ, ਘਰੇ ਰਹਿ ਤੂੰ। ਉਹ ਨਾ ਜੀਜੂ, ਹੁਣ ਮੈਂ ਤੁਹਾਡੇ ਮਗਰ ਸਾਈਕਲ ਤੇ ਆਉਂਗਾ, ਦੱਸ ਚੰਗਾ ਲੱਗੂਗਾ? ਠੀਕ ਆ, ਮੈਨੂੰ ਤੁਸੀਂ ਨਾਲ ਹੀ ਬਿਠਾ ਲਓ ਆਪਦੇ ਮਗਰ, ਮੈਂ ਵੀ ਝੂਟਾ ਲੈਣਾ ਵਾ, ਮੈਂ ਵੀ ਝੂਟਾ ਲੈਣਾ ਵਾ ਨਵੇਂ ਮੋਟਰਸਾਈਕਲ ਤੇ। ਦੇਖੋ ਤਾਂ ਸਹੀ ਕਿਵੇਂ ਬੋਲਟ ਵਾਂਗੂ ਲੱਗਦਾ, ਮੈਂ ਵੀ ਝੂਟਾ ਲੈਣਾ ਹੈ ਤੇ ਮੈਨੂੰ ਨਹੀਂ ਪਤਾ ਜੀਜੂ, ਮੈਂ ਦੀਦੀ ਨੂੰ ਦੱਸ ਦੂੰ। ਉਹ ਕਿਉਂ ਮੇਰੇ ਸਾਲਿਆ ਜਨਾਨੀਆਂ ਵਾਲੀਆਂ ਜਵਾਕਾਂ ਵਾਲੀਆਂ ਹਰਕਤਾਂ ਕਰਦਾ ਨਾ, ਫੇਰ ਕਹਿਣਾ ਵਾ ਮੈਨੂੰ ਤੁਸੀਂ ਹਨਾ ਕੋਈ ਧੰਦਾ ਨਹੀਂ, ਕੰਮ ਕਾਰ ਤੋਰ ਕੇ ਨਹੀਂ ਦਿੰਦੇ, ਐ ਨਹੀਂ ਕਰਦੇ, ਜੋ ਨਹੀਂ ਕਰਦੇ। ਆ ਤੈਨੂੰ ਜਨਾਨੀ ਨੂੰ ਦੱਸ, ਹੋਰ ਦੱਸ ਕੀ ਦੇ ਦਈਏ, ਤੂੰ ਤਾਂ ਸਾਰਾ ਕੁਝ ਲੁਟਾ ਦੇਂਗਾ ਸਾਡਾ। ਤੈਨੂੰ ਮੈਂ ਕਿਹਾ ਸਾਈਕਲ ਚੱਕ ਆਪਦਾ, ਨਾਲ ਮੈਂ ਤੈਨੂੰ ਬਹਾਉਣਾ ਨਹੀਂ, ਤੂੰ ਤਾਂ ਕੱਚੀ ਕਰਾਉਣਾ ਮੇਰੀ ਥਾਂ ਥਾਂ ਤੇ। ਸਾਈਕਲ ਚੱਕ ਲਿਆ ਮਗਰ, ਮੂਹਰੇ ਲੱਤ ਲਾ ਲੂੰਗਾ ਮੈਂ, ਨਾਲ ਲੈ ਆਈ ਰੋਡ।